ਬਹੁਤ ਉਤਸ਼ਾਹ ਹੈ ਜੀ। ਇਹ ਇਤਿਹਾਸਿਕ ਔਰਤਾਂ ਦਾ ਇਕੱਠ ਹੋਊਗਾ ਤੇ ਜਿਹੜੀ ਔਰਤਾਂ ਦੇ ਨਾਲ ਇਸ ਭਗਵੰਤ ਮਾਨ ਦੀ ਬੇਈਮਾਨ ਸਰਕਾਰ ਨੇ ਦੋ ਸਾਲ ਪਹਿਲੇ ਹਜ਼ਾਰ ਹਜ਼ਾਰ ਰੁਪਏ ਹਰ ਮਹੀਨੇ ਦੇਣ ਦਾ ਵਾਅਦਾ ਕੀਤਾ, ਲੇਕਿਨ ਦੋ ਸਾਲ ਬਾਅਦ ਦਵਾਨੀ ਕਿਸੇ ਦੇ ਖਾਤੇ 'ਚ ਨਹੀਂ ਪਹੁੰਚੀ, ਜਦ ਹਰੇਕ ਦੇ ਖਾਤੇ 'ਚ ਚੌਵੀ ਚੌਵੀ ਹਜ਼ਾਰ ਪਹੁੰਚ ਜਾਣਾ ਚਾਹੀਦਾ। ਦੂਜੇ ਪਾਸੇ ਸੂਬੇ ਦੇ ਉੱਤਰ ਉੱਤੇ ਸੱਠ ਹਜ਼ਾਰ ਕਰੋੜ ਦਾ ਕਰਜ਼ਾ ਚਲਾਤਾ ਚੜਾਤਾ, ਲੇਕਿਨ ਕਿਸੇ ਬੀਬੀ ਦੇ ਖਾਤੇ 'ਚ ਇੱਕ ਦਵਾਨੀ ਨਹੀਂ ਆਈ। ਬਾਦਲ ਸਾਹਿਬ ਦੇ ਦਿੱਤੇ ਹੋਏ ਨੀਲੇ ਕਾਰਡ ਲੋਕਾਂ ਦੇ ਪਿੰਡ ਪਿੰਡ 'ਚ ਲੱਖਾਂ ਦੀ ਗਿਣਤੀ 'ਚ ਕਾਰਡ ਕੱਟ ਦਿੱਤੇ। ਗਰੀਬਾਂ ਦੇ ਸ਼ਗਨ ਦੇ ਚੈੱਕ ਰੁਕੇ ਹੋਏ ਨੇ। ਪੈਨਸ਼ਨਾਂ ਪੱਚੀ ਸੌ ਦੇਣ ਦੀ ਗੱਲ ਕੀਤੀ ਸੀ, ਨਵੀਂ ਪੈਨਸ਼ਨ ਕੋਈ ਨਹੀਂ ਲੱਗ ਰਹੀ। ਸੋ ਬੀਬੀਆਂ ਦੇ ਵਿੱਚ ਬਹੁਤ ਵੱਡਾ ਰੋਸ ਹੈ ਤੇ ਅੱਜ ਬਾਦਲ ਸਾਹਿਬ ਦੀ ਦਿੱਤੀ ਹੋਈ ਸਹੂਲਤਾਂ ਨੂੰ ਲੋਕੀ ਯਾਦ ਕਰ ਰਹੇ ਨੇ ਤੇ ਮਾਈ ਭਾਗੋ ਜੀ ਦੀ ਦੇਣ ਇਤਿਹਾਸ ਵਿੱਚ ਸਿੱਖ ਕੌਮ ਵਾਸਤੇ ਕੋਈ ਬੇਮਿਸਾਲ ਇੱਕ ਉਹ ਇੱਕ ਕਹਾਣੀ ਹੈਗੀ ਤੇ ਉਹਨਾਂ ਨੂੰ ਸਮਰਪਿਤ ਜਿਹੜੇ ਮਾਈ ਭਾਗੋ ਦਾ ਇਹ ਵਿਸ਼ਾਲ ਬੀਬੀਆਂ ਦਾ ਇਕੱਠ ਹੋਊਗਾ ਮਾਘੀ ਦੇ ਮੇਲੇ ਨੂੰ ਸਮਰਪਿਤ, ਉਹ ਦੇਖਣ ਨੂੰ ਮਿਲੇਗਾ ਕਿ ਔਰਤਾਂ ਦਾ ਹੜ੍ਹ ਕਿਵੇਂ ਉਮੜ ਕੇ ਆਂਦਾ ਹੈ ਸ਼੍ਰੋਮਣੀ ਅਕਾਲੀ ਦਲ ਤੇ ਬਾਦਲ ਸਾਹਿਬ ਦੀ ਸੋਚ ਦੇ ਉੱਤੇ ਮੋਹਰ ਲਾਉਣ ਵਾਸਤੇ।
ਮੈਂ ਇੱਕ ਜਿਹੜਾ ਇੰਡੀਅਨ ਅਲਾਇੰਸ ਹੋ ਰਿਹਾ Punjab 'ਚ, ਕਿੰਨਾ ਕੁ ਅਸਰ ਮਤਲਬ ਉਹਦਾ ਹੋਊਗਾ ਜੀ ਇਹ ਝਾੜੂ ਤੇ ਕਾਂਗਰਸ ਇਕੱਠੀ?
ਧੋਖੇਬਾਜ਼ਾਂ ਦਾ ਅਲਾਇੰਸ ਹੈ ਜੀ, ਝੂਠਿਆਂ ਦਾ ਅਲਾਇੰਸ ਹੈਗਾ। ਦੋਵਾਂ ਪਾਰਟੀਆਂ ਨੇ ਪਹਿਲੇ ਵੀ ਇਕੱਠੇ ਸੀਗੀਆਂ, ਲੇਕਿਨ ਅੱਡ ਹੋਣ ਦਾ ਦਿਖਾਵਾ ਕਰਦੇ ਸੀ। ਨਿਸ਼ਾਨਾ ਤਾਂ ਉਹਨਾਂ ਦਾ ਅਕਾਲੀ ਦਲ ਹੀ ਰਹਿੰਦਾ ਸੀ। ਭੰਡੀ ਪ੍ਰਚਾਰ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਝੂਠੇ ਗੱਲਾਂ, ਝੂਠੇ ਇਲਜ਼ਾਮ ਲਾ ਕੇ, ਬੇਬੁਨਿਆਦ ਗੰਦੇ ਧਰਮ ਨੂੰ ਲੈ ਕੇ, ਨਸ਼ਿਆਂ ਨੂੰ ਲੈ ਕੇ, ਅੱਜ ਲੋਕਾਂ ਨੂੰ ਸਾਰਾ ਸਾਫ਼ ਹੋ ਗਿਆ ਹੈ ਕਿ ਨਸ਼ੇ ਗਲੀ ਗਲੀ ਤੇ ਪਹੁੰਚਾਉਣ ਵਾਲੇ ਕੌਣ ਸੀਗੇ। ਸੱਤ ਅੱਠ ਸਾਲ, ਦਸ ਸਾਲ ਹੋਣ ਤੋਂ ਆਏ ਬੇਅਦਬੀਆਂ ਦਾ ਕੁਛ ਇਹਨਾਂ ਨੇ ਮਕਸਦ ਹੱਲ ਨਹੀਂ ਕੀਤਾ, ਬਲਕਿ ਕੇਸਾਂ ਨੂੰ ਕਮਜ਼ੋਰ ਕੀਤਾ ਹੈ। ਤੇ ਹਰ ਪੱਖੋਂ ਜਦ ਲੋਕਾਂ ਨੂੰ ਸਾਰੀ ਗੱਲ ਸਮਝ ਆ ਗਈ, ਹੁਣ ਇੱਕ ਦੂਜੇ ਨੂੰ ਚੋਰ ਕਹਿਣ ਵਾਲੇ ਦੋਨੋਂ ਚੋਰ ਇਕੱਠੇ ਹੀ ਹੋ ਗਏ, ਜਿਨ੍ਹਾਂ ਨੇ ਲੋਕਾਂ ਨੂੰ ਘਰ ਘਰ ਨੌਕਰੀਆਂ ਦੇਣ ਦੀ ਗੱਲਾਂ ਕੀਤੀਆਂ ਸੀ, ਸਾਰੇ ਕਿਸਾਨਾਂ ਦੇ ਕਰਜ਼ਾ ਮਾਫ ਕਰਨ ਦੀ ਗੱਲਾਂ ਕੀਤੀਆਂ ਸੀ, ਬੀਬੀਆਂ ਨੂੰ ਹਜ਼ਾਰ ਰੁਪਏ ਦੇਣ ਦੇ ਝੂਠੇ ਲਾਰੇ ਦਿੱਤੇ ਸੀ। ਇਹ ਝੂਠੇ ਲਾਰਿਆਂ ਵਾਲੇ ਸਾਰੇ ਇਕੱਠੇ ਹੋ ਗਏ ਨੇ ਤੇ ਸ਼੍ਰੋਮਣੀ ਅਕਾਲੀ ਦਲ ਜਿਨ੍ਹਾਂ ਨੇ ਜੋ ਕਿਹਾ ਉਹ ਕਰਕੇ ਦਿਖਾਇਆ, ਭਾਵੇਂ ਮੋਟਰਾਂ ਦੇ ਬਿੱਲ ਮਾਫ ਹੋਏ, ਭਾਵੇਂ ਮੋਟਰਾਂ ਦੇ ਕਨੈਕਸ਼ਨ ਮਿਲੇ, ਭਾਵੇਂ ਸ਼ਗਨ, ਪੈਨਸ਼ਨ, ਆਟਾ, ਦਾਲ ਮਿਲਿਆ, ਇਹ ਸਭ ਸ਼੍ਰੋਮਣੀ ਅਕਾਲੀ ਦਲ ਦੀ ਚਲਾਈ ਹੋਈ ਸਕੀਮਾਂ, ਜਿਹੜਾ ਬਾਦਲ ਸਾਹਿਬ ਨੇ ਕਿਹਾ ਉਹ ਕਰਕੇ ਦਿਖਾਇਆ। ਅੱਜ ਲੋਕੀ ਸਮਝ ਗਏ ਨੇ ਕਿ ਖੇਤਰੀ ਪਾਰਟੀ ਆਪਣੀ ਹੁੰਦੀ ਹੈ, ਇਹ ਦਿੱਲੀ ਚੱਲੀ ਹੋਈ ਪਾਰਟੀਆਂ ਇਕੱਲੇ ਕੁਰਸੀ ਤਾਈਂ ਸੀਮਿਤ ਹੁੰਦੀਆਂ ਨੇ। ਅੱਜ ਦੋਨੋਂ ਚੋਰ ਝੂਠੇ ਇਕੱਠੇ ਹੋਏ ਨੇ ਕੁਰਸੀ ਤਾਈਂ ਪਹੁੰਚਣ ਵਾਸਤੇ।
ਮੈਡਮ, ਭਾਜਪਾ ਨਾਲ ਅਕਾਲੀ ਦਲ ਦੀ ਗੱਠਜੋੜ ਦੀ ਕਿੱਥੇ ਗੱਲ ਪਹੁੰਚੀ?
ਜੀ, ਇਹਦੇ ਵਿੱਚ ਸਾਡਾ ਗਠਬੰਧਨ ਬੀਐਸਪੀ ਦੇ ਨਾਲ ਹੈਗਾ, ਬਹੁਜਨ ਸਮਾਜ ਪਾਰਟੀ ਦੇ ਨਾਲ ਬਹੁਤ ਵਧੀਆ ਗਠਬੰਧਨ ਹੈ। ਬਾਕੀ ਜਿੱਥੇ ਹੋਰ ਕਿਸੇ ਪਾਰਟੀ ਦੀ ਗੱਲ ਹੈ, ਜੋ ਪਾਰਟੀ Punjab ਦੀ ਗੱਲ ਕਰੇ, Punjab ਦੀ ਹੱਕਾਂ ਦੀ ਗੱਲ ਕਰੇ, ਉਹਦੇ ਨਾਲ ਸ਼੍ਰੋਮਣੀ ਅਕਾਲੀ ਦਲ ਕੋਈ ਗੱਲ ਕਰ ਸਕਦਾ ਹੈ, ਲੇਕਿਨ ਸਾਡੇ ਹੱਕਾਂ ਦੇ ਉੱਤੇ ਡਾਕੇ ਮਾਰੇ, ਇਹੋ ਜਿਹੀ ਦਿੱਲੀ ਦੀ ਕੋਈ ਪਾਰਟੀ ਦੇ ਨਾਲ ਕਦੇ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਗੱਠਜੋੜ ਨਹੀਂ ਹੋ ਸਕਦਾ।
ਮੈਂ ਮੈਂ ਵੀ ਇੱਕ ਨੂੰ ਸਰਕਾਰ ਨਾਲ ਹਰ ਇੱਕ ਵਰਗ ਦੁਖੀ। ਅਠਾਰਾਂ ਤਰੀਕ ਨੂੰ ਕਿਸਾਨ ਫੇਰ ਧਰਨੇ ਤੇ ਜਾ ਰਹੇ ਆ ਚੰਡੀਗੜ੍ਹ, ਬੜੇ ਮਤਲਬ ਮੁਸ਼ਕਲ ਹੋ ਰਿਹਾ, ਕੀ ਕਰੋ?
ਦੇਖੋ, ਭਾਵੇਂ Punjab ਦੀ ਸਰਕਾਰ ਹੋਏ, ਭਾਵੇਂ ਦਿੱਲੀ ਦੀ ਸਰਕਾਰ ਹੋਏ, ਦੋਨਾਂ ਨੇ ਕਿਸਾਨਾਂ ਦੇ ਨਾਲ ਧੋਖਾ ਹੀ ਕੀਤਾ ਹੈ।
ਇਹ ਭਗਵੰਤ ਮਾਨ ਜਿਹੜਾ ਕਹਿੰਦਾ ਸੀ ਕਿ ਕਿਸਾਨ ਦੇ ਉੱਤੇ ਕੋਈ ਆਪਦਾ ਆਊਗੀ ਤੇ ਗਿਰਦੌਰੀਆਂ ਹੁੰਦੀਆਂ ਰਹਿਣਗੀ, ਪਹਿਲੇ ਵੀਹ ਹਜ਼ਾਰ ਰੁਪਏ ਤੁਹਾਡੇ ਖਾਤੇ ਵਿੱਚ ਆਊਗਾ। ਇਹ ਅੱਧਾ Punjab ਡੁੱਬ ਗਿਆ, ਦਵਾਨੀ ਕਿਸੇ ਦੇ ਖਾਤੇ 'ਚ ਨਹੀਂ ਆਏ। ਜਿਹੜਾ ਭਗਵੰਤ ਮਾਨ ਕਹਿੰਦਾ ਸੀ ਮਰੀ ਹੋਈ ਮੁਰਗੀ ਤੱਕ ਦਾ ਮੈਂ ਮੁਆਵਜ਼ਾ ਦਵਾਂਗਾ, ਅੱਜ ਉਹ ਕਿੱਥੇ ਨੇ? ਤਿੰਨ ਤਿੰਨ ਫਸਲਾਂ ਨਰਮੇ ਦੀਆਂ ਮਰ ਗਈਆਂ, ਦਵਾਨੀ ਕਿਸੇ ਨੂੰ ਮੁਆਵਜ਼ਾ ਨਹੀਂ। ਉਹ ਬਾਦਲ ਸਾਹਿਬ ਸੀਗੇ ਜਦ ਪਹਿਲੀ ਵਾਰੀ ਚਿੱਟੇ ਮੱਛਰ ਦਾ ਅਟੈਕ ਹੋਇਆ, ਸਾਢੇ ਅੱਠ ਸੌ ਕਰੋੜ ਹਰੇਕ ਨਰਮੇ ਦੇ ਕਿਸਾਨ ਨੂੰ ਦਿੱਤਾ। Punjab ਦੇ ਹਿੰਦੁਸਤਾਨ ਦੇ ਇਤਿਹਾਸ 'ਚ ਪਹਿਲੀ ਵਾਰੀ ਜਿਹੜੇ ਮਜ਼ਦੂਰਾਂ ਦੀ ਮਜ਼ਦੂਰੀ ਮਾਰੀ ਗਈ ਸੀ ਉਹਨਾਂ ਨੂੰ ਵੀ ਅੱਸੀ ਕਰੋੜ ਰੁਪਏ ਵੰਡਿਆ। ਜਿਹੜਾ ਕਿਹਾ ਉਹ ਕਰਕੇ ਦਿਖਾਇਆ। ਲੇਕਿਨ ਇੱਥੇ ਤਿੰਨ ਫਸਲਾਂ ਨਰਮੇ ਦੀ ਮਰ ਗਈਆਂ, ਕਣਕਾਂ ਦੇ ਉੱਤੇ ਗੜਿਆਂ ਦੇ ਨਾਲ ਨੁਕਸਾਨ ਹੋਇਆ, ਨਾ ਭਗਵੰਤ ਮਾਨ ਨੇ ਕੋਈ ਮੁਆਵਜ਼ਾ ਦਿੱਤਾ, ਨਾ ਕਾਂਗਰਸ ਪਾਰਟੀ ਨੇ ਕੁਝ ਦਿੱਤਾ। ਇਹਨਾਂ ਨੇ ਇਕੱਲੇ ਰਾਜਨੀਤੀ ਕੀਤੀ ਹੈ ਕਿਸਾਨਾਂ ਦੇ ਉੱਤੇ। ਆਮ ਆਦਮੀ ਪਾਰਟੀ ਤਾਂ ਕਹਿੰਦੀ ਸੀ ਕਿ ਸਾਡੇ ਕੋਲ ਇਹੋ ਜਿਹਾ ਕੈਮੀਕਲ ਹੈ ਜਿਹੜੇ ਪਰਾਲੀ ਨੂੰ ਖੇਤਾਂ 'ਚ ਸਾੜ ਦੂਗਾ ਤੇ ਕਿਸਾਨ ਦੇ ਖੇਤ ਤੋਂ ਸਰਕਾਰ ਪਰਾਲੀ ਖਰੀਦ ਕੇ ਜਾਊਗੀ। ਤੇ ਹੁਣ ਵਿਚਾਰੇ ਕਿਸਾਨਾਂ ਨੂੰ ਜਿੱਦਾਂ ਬਾਂਹ ਸਰਕਾਰ ਨੇ ਫੜੀ, ਜੇ ਉਹਨਾਂ ਨੂੰ ਪਰਾਲੀ ਸਾੜਨੀ ਪਈ ਤਾਂ ਉਹਨਾਂ ਦੇ ਉੱਤੇ ਪਰਚੇ ਕੀਤੇ। ਮੂੰਗੀ ਦੀ ਐਮਐਸਪੀ ਦੀ ਗੱਲ ਕਰਤਾ ਸੀ, ਉਹ ਨਹੀਂ ਦਿੱਤਾ। ਤੇ ਕੇਂਦਰ ਨੇ ਤਾਂ ਇਸ ਤੋਂ ਵੀ ਵੱਡਾ ਧੋਖਾ ਕੀਤਾ। ਡੇਢ ਸਾਲ ਚੱਲਿਆ ਕਿਸਾਨੀ ਅੰਦੋਲਨ, ਜਿਹਦੇ ਵਿੱਚ ਸਾਢੇ ਛੇ ਸੌ ਕਿਸਾਨ ਸ਼ਹੀਦ ਹੋ ਗਏ, ਤੇ ਉਸ ਅੰਦੋਲਨ ਨੂੰ ਚੱਕਿਆ, ਤਿੰਨ ਕਾਨੂੰਨਾਂ ਨੂੰ ਵਾਪਸ ਕਰਕੇ ਤੇ ਆਹ ਕਹਿ ਕੇ ਕਿ ਐਮਐਸਪੀ ਦੀ ਕਮੇਟੀ ਬਿਠਾਈ ਜਾਊਗੀ ਤਾਂ ਕਿ ਐਮਐਸਪੀ ਨੂੰ ਲਾਜ਼ਮੀ ਕੀਤਾ ਜਾਏ। ਤੇ ਤਿੰਨ ਸਾਲ ਹੋਣ ਨੂੰ ਆਏ ਨੇ, ਕੋਈ ਐਮਐਸਪੀ ਦੀ ਕਮੇਟੀ ਨਹੀਂ ਬਣਾਈ। ਕਿਸਾਨਾਂ ਦੀ ਸਹਿਮਤੀ ਦੇ ਨਾਲ ਪਹਿਲੇ ਕਾਨੂੰਨ ਨਹੀਂ ਬਣਾਇਆ, ਉਹ ਨੁਕਸਾਨ ਕੀਤਾ, ਤੇ ਹੁਣ ਐਮਐਸਪੀ ਦੀ ਕਮੇਟੀ ਨਹੀਂ ਬਣਾਈ। ਦਰ ਦਰ ਠੋਕਰਾਂ ਖਾਂਦਾ ਹੈ ਕਿਸਾਨ। ਅੱਜ ਭਾਵੇਂ ਕਿਸਾਨਾਂ ਨੂੰ ਜਿਹੜੇ ਦੋ ਹਜ਼ਾਰ ਦਾ ਕਿਸ਼ਤ ਮਿਲਦੀ ਹੈ ਦਿੱਲੀਓਂ, ਉਹ ਵੀ Punjab ਦੇ ਕਿਸਾਨਾਂ ਦੇ ਕਈ ਲੱਖਾਂ ਦੀ ਗਿਣਤੀ 'ਚ ਕਿਸਾਨਾਂ ਨੂੰ ਆਇਆ ਨਹੀਂ ਹੈਗਾ। ਜਿਹੜੇ ਗਰੀਬਾਂ ਨੂੰ ਮਕਾਨ ਦਿੱਲੀਓਂ ਮਿਲਦੇ ਨੇ ਉਹ ਵੀ Punjab ਦੇ ਘਟਾਤੇ। ਲੇਕਿਨ ਸਾਡਾ ਮੁੱਖ ਮੰਤਰੀ ਜਾ ਕੇ Punjab ਦੀ ਹੱਕਾਂ ਦੀ ਗੱਲ ਕਿਸੇ ਦੇ ਸਾਹਮਣੇ ਰੱਖੇ, ਕੋਈ ਲੜਾਈ ਲੜੇ ਤਾਂ ਸਾਨੂੰ ਹੱਕ ਮਿਲੂਗਾ। ਅੱਜ ਹੱਕਾਂ ਦੀ ਲੜਾਈ ਸਿਰਫ ਸ਼੍ਰੋਮਣੀ ਅਕਾਲੀ ਦਲ ਲੜਦੀ ਏ। ਇਹ ਦਿੱਲੀ ਦੀ ਪਾਰਟੀਆਂ ਸਭ ਆਪਸ 'ਚ ਰਲੀ ਮਿਲੀਆਂ ਸਮਝੌਤਾ ਕਰਦੇ ਫਿਰਦੀਆਂ।